ਹਾਂਜੀ, ਸਤਿ ਸ੍ਰੀ ਅਕਾਲ ਜੀ, ਆਦਾਬ, ਨਮਸਕਾਰ ਜੀ। ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਟਾਈਮ ਹੈ ਸ਼ਾਮ ਦੇ ਤਿੰਨ ਵੱਜ ਚੁੱਕੇ ਨੇ ਜੀ। ਤੇ ਅੱਜ ਮੇਰੇ ਯਾਰ ਦੋਸਤ ਵੀ ਨੇ ਮੁੰਡੇ ਨਾਲ ਪੜ੍ਹੇ ਹੋਏ ਤੇ ਉਹਨਾਂ ਨੂੰ ਕਰਾਇਆ ਸੀ ਅਸੀਂ ਰਿਸ਼ਤਾ, ਤੇ ਦੋਨੇ ਭਾਈਆਂ ਨੇ ਬਰਾਬਰ ਕੋਠੀਆਂ ਪਾਈਆਂ ਨੇ। ਇੱਕ ਦੀ ਕੋਠੀ ਦੀ ਤਿਆਰੀ ਹੋ ਰਹੀ ਆ। ਮੇਰੇ ਮਗਰ ਦੇਖੋ ਲੰਮਾ ਤਮਾਕੂਆਂ ਕੰਨੀਆਂ ਜੋੜੀਆਂ ਰਹਿੰਦੀਆਂ ਲਾਉਣ ਵਾਲੀਆਂ, ਤੇ ਦੂਜੀ ਕੋਠੀ ਦੀ ਅੱਜ ਪੈ ਰਹੀ ਹੈ ਸੱਤ। ਦੋ ਸਾਲਾਂ 'ਚ ਇਹਨਾਂ ਨੇ ਦੋਨੇ ਕੋਠੀਆਂ ਕੰਪਲੀਟ ਹੋ ਜਾਣਗੀਆਂ। ਤੇ ਆਪਾਂ ਸੱਤ ਜੇ ਸਾ ਰਿਸ਼ਤਾ ਕਰਾਇਆ ਹੋਵੇ, ਆਪਾਂ ਸੱਤ ਤੇ ਨਾ ਹੋਈਏ ਤਾਂ ਹੋ ਨਹੀਂ ਸਕਦਾ। ਸੱਦਿਆ ਮਾਨਤਾਨ ਨਾਲ ਪੂਰੇ ਨਾਲ ਨਾਲੇ ਕਿਹਾ ਕਹਿੰਦੇ ਬਲੌਗ ਪਾ ਬਾਈ ਸਾਡੇ ਸੱਤ ਦਾ ਜ਼ਰੂਰ। ਤੇ ਆਓ ਮਿਲਦੇ ਆਪਾਂ, ਕਰਦੇ ਹਾਂ ਗੱਲਾਂ ਹਾਸੇ ਠੇਡੇ, ਬਣੇ ਰਹੋ ਜ਼ਰੂਰ ਬਲੌਗ ਨਾਲ। ਤੇ ਆਓ ਚਲੋ ਚੱਲਦੇ ਹਾਂ ਜੀ, ਕਮ ਔਨ let's go. ਖੜੇ ਨੇ ਦੋਨੇ ਭਾਈ ਮੁੰਡੇ ਨਾਲ, ਇਹਨਾਂ ਦੇ ਚਾਚੇ ਤਾਇਆਂ ਦੇ ਮੁੰਡੇ ਖੜੇ ਨੇ। ਇਹ ਦੋਨੇ ਭਾਈਆਂ ਦੀਆਂ ਮਤਲਬ ਕਿ ਆਹ ਕੋਠੀਆਂ ਤੁਹਾਨੂੰ ਦਿਖਾਇਆ ਦੋਨੇ, ਇੱਕ ਦੀਆਂ ਜੋੜੀਆਂ ਨੇ ਲਾਉਣ ਵਾਲੀਆਂ, ਫਰਸ਼ ਲਾਈ ਜਾਂਦੇ ਨੇ, ਤੇ ਦੂਜੇ ਭਾਈ ਦੀ ਸੱਤ ਪੈ ਰਹੀ ਹੈ। ਦੋਨੇ ਭਾਈਆਂ ਦੀ ਕੋਠੀ ਆ ਜੀ ਇਹਨਾਂ ਨੂੰ। ਤੇ ਤਾਏ ਚਾਚੇ ਇਹਨਾਂ ਦੇ ਨਾਲ ਇਹਨਾਂ ਨੇ ਸਾਰਿਆਂ ਨੇ ਖੇਤਾਂ 'ਚ ਘਰ ਪਾਇਆ ਸਾਰਿਆਂ ਨੇ। ਇੱਧਰ ਸਾਰਿਆਂ ਨੇ ਤਾਏ ਚਾਚਿਆਂ ਨੇ, ਉਧਰ ਲੈ ਕੇ ਦਿਖਾ ਕੇ ਲਿਆਉਂ ਸਾਰਾ। ਇੱਧਰ ਸਾਰੇ ਜੇ ਕੋਠੀ ਇਹਨਾਂ ਨੇ ਸਾਰੇ ਦੇਖਣਗੇ। ਤੇ ਸਾਰਿਆਂ ਨੇ ਇਹਨਾਂ ਨੇ ਖੇਤਾਂ 'ਚ ਘਰ ਪਾਏ ਨੇ, ਬਹੁਤ ਵਧੀਆ ਜਗ੍ਹਾ ਤੇ, ਖੁੱਲੇ ਥਾਂ 'ਚ। ਤੇ ਬੱਬੀ ਦੇਖ ਲੈ ਤੇ ਡੈਡੀ ਦੀ ਵੀਡੀਓ ਅੱਜ ਬੱਬੀ ਹੋਰੀ ਸਾਰੇ ਦੇਖਦੇ ਨੇ ਬਲੌਗ ਆਪਣੇ। ਤੇ ਸੱਤ ਪੈਣੀ ਸ਼ੁਰੂ ਹੋਈ ਹੈ। ਵਾਹਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁੱਖ ਰੱਖਣ, ਪਰਮਾਤਮਾ ਕੰਮ ਸੁੱਧ ਚੱਲੇ। ਦੋ ਢਾਈ ਘੰਟੇ ਸੱਤ ਦਾ ਕੰਮ ਨਿਬੜ ਜੇ, ਡੇਢ ਘੰਟਾ ਦੋ ਘੰਟੇ ਜਿੰਨਾ ਵੀ ਟਾਈਮ ਲੱਗੂ। ਤੇ ਬਾਰਾਂ ਤੇਰਾਂ ਸੌ ਸਕੁਅਰ ਫੁੱਟ ਏਰੀਆ ਹੁਣ ਆਈਡੀਆ ਲਾਇਆ ਸੀਗਾ। ਤੇ ਚਲੋ ਆਪਾਂ ਤਾਹਾਂ ਚੱਲਦੇ ਹਾਂ, ਦੇਖਦੇ ਹਾਂ ਜੀ ਤਾਹਾਂ ਕਿਸ ਤਰ੍ਹਾਂ ਦਾ ਕੀ ਸਿਸਟਮ ਹੈ। ਤੇ ਹਜੇ ਹੁਣੀ ਪੈਣ ਲੱਗੀ ਆ ਸੱਤ ਦਸ ਕੁ ਮਿੰਟਾਂ ਦੀ। ਇਹ ਇਹਨਾਂ ਨੇ ਬਾਈ ਉਰੇ ਚਾਚਾ ਜੀ ਨੇ, ਚਾਚਾ ਬਿੱਕਰ ਸਿੰਘ ਜੀ। ਤੇ ਇੱਧਰ ਕਰਮੀ ਖੜਾ ਭਾਈ ਇਹਨਾਂ ਦੇ ਚਾਚੇ ਦੇ ਮੁੰਡੇ ਦਾ, ਤੇ ਚਾਚੇ ਦਾ ਮੁੰਡਾ, ਤੇ ਨਾਲ ਹੀ ਜੱਗਾ ਖੜਾ ਤੇ ਨਾਲ ਸਤਨਾਮ।
ਭਾਈ ਬਣ ਕੇ ਵੱਧ ਤੋਂ ਵੱਧ ਵੀਡੀਓ ਲਾਇਕ ਕਰਨੀ ਆਪਾਂ, ਹੱਥ ਵਾਲੀ ਵੀਡੀਓ ਪਾਇਆ ਕਰਾਂਗੇ।
ਠੀਕ ਹੈ, ਖੁਸ਼ ਆ ਹੁਣ? ਓਕੇ। ਕਿੰਦੀ ਦੇਖ ਰਿਹਾਗਾ ਵੀ ਮਿਕਸਚਰ ਸਹੀ ਹੋ ਰਿਹਾ, ਪਾਣੀ, ਬਾਜਰੀ, ਬਰੇਤੀ, ਸੀਮੈਂਟ ਵੀ ਸਹੀ ਪੈ ਰਿਹਾ। ਕਿਉਂ ਇਹਨਾਂ ਨੇ ਬਾਈ ਤਿੰਨ ਚਾਰ ਘਰ ਪਾ ਲਏ ਲਗਾਤਾਰ, ਇਹਨੂੰ ਭੇਤ ਆ ਗਿਆ ਵੀ ਕਿਸ ਤਰ੍ਹਾਂ ਮਿਕਸਚਰ 'ਚ ਕਿੰਨਾ ਪਾਣੀ ਪੈਣਾ, ਕਿੰਨੀ ਬਰੇਤੀ ਬਾਜਰੀ ਪੈਣੀ ਹੈ, ਮਿਣ ਕੇ ਇਹ ਸਾਰਾ ਦੇਖ ਰਿਹਾ। ਜੱਜਮੈਂਟ ਹੋ ਜਾਂਦੀ ਹੈ ਬੰਦੇ ਨੂੰ, ਤਜਰਬਾ ਆ ਜਾਂਦਾ ਤੇ ਜ਼ਿੰਦਗੀ ਦਾ ਐਕਸਪੀਰੀਅੰਸ ਆ ਜਾਂਦਾ ਹਨਾ। ਇਹਨੂੰ ਤਜਰਬਾ ਹੀ ਆਇਆ ਹੋਇਆ। ਸਾਰੇ ਘਰ ਇਹਨਾਂ ਨੂੰ ਹੁਣੀ ਪਾਏ ਨੇ ਸਾਲ ਡੇਢ ਸਾਲ ਦੇ ਅੰਦਰ ਅੰਦਰ, ਦੋ ਕੁ ਸਾਲ ਹੀ ਹੋਏ ਨੇ ਨਾ ਬਾਈ ਸਾਰੇ ਆਏ ਨੂੰ, ਦੋ ਸਾਲਾਂ ਦੇ ਅੰਦਰ ਅੰਦਰ ਆ ਸਾਰੇ ਪਰ ਇਧਰੋਂ ਲੱਗ ਇੱਧਰ ਤੱਕ ਕੋਠੀਆਂ ਪਾਈਆਂ ਨੇ।
ਮਿਕਸਚਰ ਦੀ ਬੈਲਟ ਖਰਾਬ ਹੋ ਗਈ ਸੀ, ਹੁਣ ਇੱਕ ਬੈਲਟ ਨਵੀਂ ਲੈਣ ਗਏ ਨੇ। ਕਿਰਾ ਚਲਾ ਦਿੱਤਾ ਵੀ ਬੈਲਟ ਇਹਨੇ ਆ ਜੂਗੀ, ਤੇ ਕਿਉਂ ਬੈਲਟ ਦੇ ਸਿਰ ਤੇ ਘੁੰਮਣਾ ਜੀ ਇਹਨੇ। ਸਤਨਾਮ, ਕਿਵੇਂ ਗੱਲਬਾਤ? ਵਧਾਈਆਂ ਭਾਈ ਮੋਹਣੇ ਤੈਨੂੰ ਸੋਹਣੇ। ਤੇ ਇੱਧਰ ਬਿੱਕਰ ਆ ਗਿਆ ਚਾਚਾ ਆਪਣਾ। ਇਹ ਬਾਈ ਰਹਿੰਦਾ, ਇਹਨਾਂ ਦਾ ਮੁੰਡਾ ਹੀ ਹੈ, ਚਾਚੇ ਦਾ ਮੁੰਡਾ, ਇਹ ਮਾਨਸਾ ਰਹਿੰਦਾ ਬਾਈ। ਤੇ ਆ ਜੱਗ ਸੀਰਾ ਦੋਸਤ ਆਪਣਾ, ਪਹਿਲਾਂ ਵੀ ਤੁਸੀਂ ਵੀਡੀਓ 'ਚ ਦੇਖਿਆ ਇੱਕ ਦੋ 'ਚ। ਇਹਨਾਂ ਦਾ ਬਾਈ ਖੇਤਾਂ 'ਚ ਪਾ ਲਏ ਇਹਨਾਂ ਨੇ ਘਰ, ਮਤਲਬ ਕਿ ਅੱਧਾ ਪੌਣਾ ਕਿਲੋਮੀਟਰ ਦਾ ਫਰਕ ਪੈ ਗਿਆ ਪਿੰਡ ਤੋਂ। ਆਪਦਾ ਨਿਆਈ 'ਚ ਘਰ ਪਾ ਲਏ ਇਹਨਾਂ ਨੇ, ਅੱਧੇ ਕਿਲੋਮੀਟਰ ਦੇ ਲਵੀ ਨਿਆਈ ਇਹਨਾਂ ਦੀ। ਤੇ ਵਧੀਆ ਥਾਂ ਇੱਥੇ, ਵਧੀਆ ਮਾਹੌਲ ਹੈ। ਉਹ ਉੱਥੇ ਕੱਲ ਆਪਾਂ ਕਣਕ ਬੀਜਦੇ ਤੇ ਇੱਥੇ ਬੀਜੀ ਆ ਕੱਲ ਕਣਕ, ਤੁਸੀਂ ਦੇਖਿਆ ਕੱਲ ਵਾਲੀ ਵੀਡੀਓ 'ਚ, ਇੱਥੇ ਕਣਕ ਬੀਜੀ ਆਪਾਂ ਨੇ। ਇਹ ਆਪਣਾ ਵਾਹਣ ਆ ਗਿਆ ਇੱਥੇ ਨਾਲ। ਇੱਕ ਵਾਰ ਫੇਰ ਦੱਸ ਦਈਏ, ਇਹਨਾਂ ਦੋਨੇ ਭਾਈਆਂ ਨੂੰ ਰਿਸ਼ਤਾ ਅਸੀਂ ਕਰਾਇਆ ਸੀਗਾ ਤੇ ਆਪਾਂ ਰਿਸ਼ਤਾ ਕਰਾਇਆ ਤੇ ਪਿਆਰ ਨਾਲ ਆਪਾਂ ਨੂੰ ਨਾ ਸੱਦਣ ਸੱਤੇ। ਬਹੁਤ ਸੋਹਣੇ ਸਿਆਣੇ ਬੱਚੇ ਕੁੜੀਆਂ ਨੇ ਤੇ ਕਰਮ ਵਾਲੀਆਂ ਨੇ, ਵਧੀਆ ਘਰ ਬਣ ਗਏ, ਬਹੁਤ ਸੋਹਣਾ ਤਕੜਾ ਕੰਮ ਹੋ ਗਿਆ ਇਹਨਾਂ ਦਾ। ਤੇ ਆਪਣਾ ਬਹੁਤ ਸਤਿਕਾਰ ਕਰਦੇ ਨੇ ਬਾਈ ਦੋਨੇ ਭਾਈ ਇਹ, ਤੇ ਕੁੜੀਆਂ ਵੀ ਸਤਿਕਾਰ ਕਰਦੀਆਂ ਨੇ ਜਿਹਨਾਂ ਨਾਲ ਆਪਾਂ ਰਿਸ਼ਤਾ ਕਰਾਇਆ ਸੀ। ਦੇਖਦੇ ਹਾਂ ਸ਼ਾਮ ਨੂੰ ਘਰੇ ਚੱਲਾਂਗੇ, ਇਹਨਾਂ ਦੇ ਘਰ ਦੀ ਵੀਡੀਓ ਬਣਾਵਾਂਗੇ, ਇੱਥੇ ਪਹਿਲਾਂ ਬਣਾ ਲਈਏ ਤੇ ਤੁਹਾਨੂੰ ਬਲੌਗ 'ਚੋਂ ਵੀ ਦਿਖਾਵਾਂਗੇ, ਸਪੈਸ਼ਲ ਬਣਾ ਕੇ ਲਿਆਉਂਗਾ ਮੈਂ। ਠੀਕ ਆ ਜੀ, ਮਿਲਦੇ ਆਪਾਂ ਅੱਗੇ, ਧੰਨਵਾਦ। ਹਾਂਜੀ, ਹੁਣ ਪਹੁੰਚੇ ਆਪਾਂ ਉੱਪਰ, ਛੱਤ ਪੈ ਰਹੀ ਆ, ਹੈਂਪਰ ਮਾਰ ਰਿਹਾ ਮੁੰਡਾ ਆਪ ਹੀ ਕਿਆ। ਤੇ ਇਹਨਾਂ ਨੇ ਕਿਆ ਤਿੰਨੇ ਭਾਈਆਂ ਨੇ ਉਰੇ ਕੋਠੀਆਂ ਪਾਈਆਂ, ਦੋ ਆਹ ਪੈ ਗਈਆਂ, ਉਹ ਸਾਹਮਣੇ ਦੇ ਚਾਚੇ ਦੀ ਕੋਠੀ ਆ ਗਈ, ਉਹਦੇ ਬੱਚੇ ਕੈਨੇਡਾ ਗਏ ਹੋਏ ਨੇ। ਇੱਕ ਕੋਠੀ ਦੇ ਨਾਲ ਲੱਗ ਵੀ ਆ ਗਈ, ਇੱਕ ਇਹਨਾਂ ਦਾ ਭਾਈ ਰਹਿੰਦਾ ਮਾਨਸਾ। ਚਾਰੇ ਭਾਈਆਂ ਨੇ ਉਰੇ ਜਗ੍ਹਾ ਬਣਾ ਲਈ ਵਧੀਆ, ਅੱਧਾ ਕਿੱਲਾ ਬਾਹਰ ਰੋਕ ਕੇ ਵਧੀਆ ਸਾਰਾ ਸ਼ਾਨਦਾਰ ਕੰਮ ਹੋ ਗਿਆ। ਇੱਟਾਂ ਗੋਹਾ ਪਾਥੀਆਂ ਪੱਥਣ ਨੂੰ ਸਾਰਾ ਮਗਰ ਥਾਂ ਜਗ੍ਹਾ ਆਹ ਪਾਥੀਆਂ ਬੂਥੀਆਂ ਪੱਥਣ ਨੂੰ ਮਗਰ ਹੋ ਗਿਆ ਤੁਹਾਡੇ ਹਨਾ। ਉਹ ਬੇਲਾਂ ਹੁਣ ਪਸੇਤੀਆਂ ਕਿਵੇਂ ਚਾੜਤੀਆਂ?
ਉਹ ਲਾਈਆਂ ਦੀ ਮਗਰੋਂ
ਮੈਂ ਮਗਰੋਂ ਲਾਈਆਂ ਨੇ।
ਉਹ ਦੇਸੀ ਚੌਲੇ ਨੇ।
ਠੀਕ, ਅੱਛਾ ਠੀਕ ਹੈ। ਸਤਨਾਮ, ਸਤਨਾਮ ਕਿਵੇਂ ਗੱਲ?
ਭਾਈ ਕਿਵੇਂ?
ਠੀਕ ਹੈ। ਆਹ ਮੁੰਡੇ ਦੇ ਘਰ ਦੀ ਛੱਤ ਪੈ ਰਹੀ ਆ ਅੱਜ ਮੋਹਣੇ ਦੇ।
ਅਸੀਂ ਬਾਈ ਦੇ ਨਾਲ ਪੜ੍ਹੇ ਹੋਏ ਆ।
ਹਾਂ ਹਾਂ ਹਾਂ। ਤੇ ਇੱਧਰ ਗੁਰਜੀਤ ਹੋਰੀ ਪਾ ਰਹੇ ਨੇ ਪਾਈਪਾਂ ਸਾਰੀਆਂ ਪਾਤੀਆਂ, ਏਸੀ ਵਾਲੀਆਂ ਸਾਰੇ ਕਾਸ ਵਾਲੀਆਂ ਪਾਤੀਆਂ, ਕੈਮਰੇ ਵਾਲੀਆਂ, ਸਾਰਾ ਕੁਝ ਪਾਤਾ ਜੀ ਇਹਨਾਂ ਨੇ, A to Z setting ਕਰਤੀ। ਤੇ ਤਾਂ ਹੇਠੋਂ ਮਿਕਸਚਰ ਬਣ ਕੇ ਆ ਰਿਹਾ। ਤੇ ਇਹ ਹੁਣੀ ਚੱਲਿਆ ਕੰਮ ਬਾਈ ਦਸ ਵੀਹ ਮਿੰਟਾਂ ਦਾ। ਤੇ ਇੱਧਰ ਖੜੇ ਨੇ ਬਲਕਾਰ ਹੋਰੀ ਮਿਸਤਰੀ ਸਾਹਿਬ, ਤੇ ਨਾਲ ਖੜਾ ਪਪਨ ਬਰਾਓ, ਪਪਨ ਬਰਾਓ। ਤੇ ਉਹ ਚਲਾਉਣਗੇ ਇਹ ਕੀ ਹੁੰਦਾ ਉਹਨੂੰ, ਵਾਈਬ੍ਰੇਟ, ਵਾਈਬ੍ਰੇਟਡ,
ਵਾਈਬ੍ਰੇਟਰ ਵਾਈਬ੍ਰੇਟਰ
ਵਾਈਬ੍ਰੇਟਰ, ਠੀਕ ਹੈ ਨਾ? ਹਾਂ, ਵਾਹਿਗੁਰੂ ਦੀ ਕਿਰਪਾ। ਲੈ ਵੀਰੇ, ਜੀ ਦੇਖੋ। ਕਿਉਂ ਵੀਰੇ, ਠੀਕ ਹੈ?
ਬਿੱਕਰ ਨੂੰ ਕਿਹਾ ਵੱਢੀ ਤੂੰ ਮੁਰਗੀ ਸੁਰਗੀ।
ਹਾਂ ਹਾਂ, ਮੁਰਗੀ ਟਾਈਮ ਹੈ ਮੁਰਗੀ ਸੁਰਗੀ ਵੱਢਣ ਦਾ ਵੀ ਹੋਣਾ, ਇਹ ਵੀ ਟਾਈਮ ਨਾਲ ਹੀ ਵੱਢੀ ਜਾਂਦੀ ਹੈ। ਹਜੇ ਗੁਰਜੀਤ ਨਾਲ ਨਿਬੜਿਆ ਨਹੀਂ ਪਾਈਪਾਂ ਜੀ ਨਾਲ, ਮਾੜੇ ਮਾੜੇ ਕਰੀ ਜਾਂਦਾ।
ਅੱਜ ਨਹੀਂ ਮਾਰਿਆ ਤੇਰੀ ਦਿੱਲੀ ਤੋਂ ਟੀਮਾਂ ਆਈਆਂ ਫਿਰਦੀਆਂ ਨੇ।
ਓਏ ਅੱਜ ਨਾ ਅੱਗ ਲਾ ਰਹੇ ਹੋ ਦਿੱਲੀ ਤੋਂ ਟੀਮਾਂ ਨੇ, ਸੌਂ ਲੱਗੇ ਸੀਰੀਅਸ ਕਹਿੰਦੇ ਆ। ਕੱਲ ਨੂੰ ਲਾ ਰਹੀ, ਇੱਕ ਦਿਨ ਖੜ ਜਾ ਵੀ ਕੀ ਫਿਰ। ਇਸ ਤਰ੍ਹਾਂ ਆਉਂਦਾ ਬਾਈ ਸਿਸਟਮ ਹੈ, ਜਿਹਨੂੰ ਸੱਤ ਪੈਂਦੀ ਨਹੀਂ ਦੇਖੀ, ਉੱਪਰ ਵੀ ਸੱਤ ਕਿਵੇਂ ਪੈਂਦੀ ਹੁੰਦੀ ਹੈ। ਤੇ ਇੱਥੇ ਇਹ ਕਰ ਦੇਣਗੇ ਢੇਰੀ ਤੇ ਨਾਲ ਹੁੰਦੇ ਸੈਟਿੰਗ ਕਰੀ ਜਾਣਗੇ ਇਹ ਚੱਕ ਕੇ। ਇਸ ਤਰ੍ਹਾਂ ਬਸ ਲਾ ਦੇਣਗੇ, ਇਹ 'ਚ ਵਾਈਬ੍ਰੇਟਰ ਚਲਾ ਕੇ ਇਹਨੂੰ ਸੈੱਟ ਕਰ ਸੈੱਟ ਕਰ ਦੇਣਗੇ। ਆਪਾਂ ਬਿੱਕਰ ਚਾਚੇ ਦੇ ਘਰ, ਜਾਣੀ ਕਿ ਜਿਨ੍ਹਾਂ ਦੀ ਕੋਠੀ ਪੈ ਰਹੀ ਆ ਉਹਦੇ ਚਾਚੇ ਦੇ ਘਰ। ਤੇ ਇਹਦਾ ਮਤਲਬ ਕਿ ਇੱਕ ਕੋਠੀ ਇਹਨੇ ਪਾ ਲਈ, ਇੱਕ ਮੁੰਡੇ ਦੀ ਪਾਉਣੀ ਆ ਹੋਰ। ਤੇ ਬਹੁਤ ਵਧੀਆ ਸਾਰਾ ਸਿਸਟਮ ਹੈ ਨਾ, ਚਾਰੇ ਪੰਜੇ ਭਾਈਆਂ ਨਾਲ ਮਿਹਨਤੀ ਨੇ। ਵੱਡੀ ਗੱਲ ਕੀ ਹੈ, ਗਾਹਾਂ ਬੱਚੇ ਵੀ ਮਿਹਨਤੀ ਨੇ, ਆਲੂ ਲਾਉਂਦੇ ਨੇ ਸਾਰੇ ਭਾਂਤੀ ਹੋਰ ਚੀਜ਼ਾਂ ਲਾਉਂਦੇ ਨੇ, ਕਮਾਊ ਨੇ। ਦੇਖੋ ਸਬਜ਼ੀ ਤੋਂ ਪਤਾ ਲੱਗ ਜਾਂਦਾ ਘਰੇ ਬਾੜੀ ਲੱਗੀ ਹੋਵੇ, ਗੰਢੇ ਤੋਂ ਲਾ ਲਾ ਮੇਥੇ ਹੋਏ ਪਏ ਨੇ ਰੋਟੀਆਂ 'ਚ ਪਾਉਣ ਨੂੰ, ਗਾਜਰਾਂ ਹੋਈ ਜਾਂਦੀਆਂ ਨੇ। ਸਗਮ ਵਾਲੀ ਦਾਲ ਇਹਨਾਂ ਨੇ ਕਰ ਵੀ ਲਈ ਜਾਂਦਾ ਕਿਰਾ, ਮਾਂਗਰੀ ਗੋਭੀ ਤਿਆਰ ਹੈ ਤੇ ਲਸਣ ਦੀ ਕਿਆਰੀ ਸਿਰੇ ਦੀ ਹੈ ਪੂਰੀ। ਸ਼ੌਂਕ ਦਾ ਕੋਈ ਮੁੱਲ ਨਹੀਂ। ਛੋਟੇ ਕਰੇਲੇ ਲੱਗੇ ਪਏ ਨੇ, ਕੱਦੂ ਲੱਗੇ ਪਏ ਨੇ ਤੇ ਮਗਰ ਮੈਂ ਥੋੜ੍ਹੀ ਜਿਹੀ ਵੀਡੀਓ ਬਣਾਈ, ਉਹਦੇ ਚੌਲੇ ਫਲੀਆਂ ਵੀ ਲੱਗੀਆਂ ਪਈਆਂ ਨੇ। ਸ਼ੌਂਕ ਦਾ ਕੋਈ ਮੁੱਲ ਨਹੀਂ ਹੈਗਾ। ਦੇਖੋ ਤੁਸੀਂ ਕੋਠੀ ਦਾ ਪੂਰਾ ਇੱਧਰ ਬਹੁਤ ਸੋਹਣੀ ਬਣਾਈ ਹੈ ਜਗ੍ਹਾ ਇਹਨਾਂ ਨੇ। ਇੱਕ ਜਗ੍ਹਾ ਇਹਨਾਂ ਨੇ ਇੱਕ ਮੁੰਡੇ ਦੀ ਹੋਰ ਬਣਾਉਣੀ ਆਈ ਤੇ ਉਹ ਦੂਸਰੇ ਮੁੰਡੇ ਨੂੰ ਵੀ ਰਿਸ਼ਤਾ ਲੈਂਦੇ ਨੇ। ਖਾਂਦੇ ਪੀਂਦੇ ਹੈ ਨਹੀਂ ਕੋਈ, ਇਕੱਲੀ ਰੋਟੀ ਦਾ ਵੈਲ ਇਹਨਾਂ ਨੂੰ, ਨਾ ਦਾਰੂ ਦਾ ਨਾ ਹੋਰ ਕਾਸੇ ਦਾ ਬੈਲ ਨੀਗਾ। ਤੇ ਪੁਰਾਣੇ ਬਜ਼ੁਰਗ ਤਾਂ ਇਹ ਮਾੜੇ ਮੋਟੇ ਲਾਉਂਦੇ ਨੇ, ਜਿਹੜੇ ਨਵੇਂ ਮੁੰਡੇ ਨੇ ਉਹ ਕੰਮ ਹੀ ਨੇ ਸਾਰੇ। ਤੇ ਇੱਧਰ ਆ ਗਿਆ ਆਪਾਂ ਇੱਕ ਦੂਜੇ ਭਾਈ ਦਾ ਘਰ, ਇਹਨਾਂ ਨੇ ਬਹੁਤ ਖੁੱਲ੍ਹਾ ਡੁੱਲਾ ਰੱਖਿਆ। ਦੇਖੋ ਸਿਸਟਮ ਜੱਟ ਦਾ ਰੂੜੀ ਤੋਂ ਹੀ ਪਤਾ ਲੱਗ ਗਿਆ ਨਾ, ਕਹਿੰਦਾ ਕਿ ਪਿੰਡ ਤੱਕ ਹਰ ਤੋਂ ਲੱਗਿਆ ਸ਼ੌਂਕ ਵਾਲੇ ਕੰਮਾਂ ਦਾ। ਤੇ ਇੱਧਰ ਚਾਰ ਇਹਨਾਂ ਦਾ ਦੇਖੋ ਮਾਲ ਪਸ਼ੂ, ਆਲੂ ਵਾਲੇ ਗੱਟੇ ਆ ਪਏ ਨੇ, ਦੇਖੋ ਆਲੂ ਇਹਨਾਂ ਨੇ ਹੁਣ ਬੀਜੇ ਨੇ। ਤੇ ਇੱਧਰ ਇਹਨਾਂ ਦਾ ਮਾਲ ਪਸ਼ੂ ਆ ਗਿਆ ਤੇ ਇੱਧਰ ਇਹਦੀ ਕੱਲੇ ਦੀ ਕੋਠੀ ਆ ਗਈ ਕਿੰਦੀ ਦੀ।
ਮਸ਼ੀਨਾਂ ਮਸ਼ੂਨਾਂ ਇਹਨਾਂ ਕੋਲ ਸਾਰਾ ਸੰਦ ਆਪਦਾ ਨਾ ਜੁਗਾੜ ਬਾਈ ਬਣਿਆ ਹੋਇਆ। ਖੇਤਾਂ 'ਚ ਘਰ ਨੇ, ਇੱਕ ਕੋਠੀ ਆ ਤਿਆਰ ਹੋ ਗਈ ਉਹ ਮੁੰਡਿਆਂ ਦੀ ਤੇ ਦੂਜੀ ਤਿਆਰ ਹੋ ਰਹੀ ਹੈ। ਟਰੈਕਟਰ ਤਾਂ ਵਧੀਆ ਕਰਮ ਵਾਲਾ ਹੈ, ਬਹੁਤ ਹੋ ਗਏ ਦਸ ਸਾਲ ਲਿਆਂਦੇ ਨੇ ਨਾ, ਦਸ ਤਾਂ ਹੋ ਗਏ। ਸੁਣਾ ਗੱਲਬਾਤ ਕੋਈ। ਇਹ ਨੇ ਤਿੰਨੇ ਬ੍ਰਦਰ, ਇਹਨਾਂ ਦਾ ਚੌਥਾ ਬ੍ਰਦਰ ਸੀ, ਇੱਕ ਥਾਣੇਦਾਰ ਸੀ ਭੀਖੀ, ਉਹਦੀ ਵਿਚਾਰੇ ਦੀ ਸ਼ੂਗਰ ਦੀ ਪ੍ਰੋਬਲਮ ਸੀ ਉਹਨੂੰ ਵੀ, ਉਹਨਾਂ ਦੀ ਡੈਥ ਹੋ ਗਈ। ਤੇ ਇਹ ਤਿੰਨੇ ਭਾਈ ਨੇ ਜੀ, ਕਮਾਊ ਬੰਦੇ ਨਾਲ ਪਤਾ ਲੱਗ ਗਿਆ ਨਾ ਉਹੀ ਜਿਹੜੇ ਕਮਾਊ ਬੰਦੇ ਹੁੰਦੇ ਨੇ। ਤੇ ਇਹ ਦੋ ਇਹਨਾਂ ਨੇ ਭਤੀਜੇ ਨੇ ਕੋਠੀਆਂ ਪਵਾਈਆਂ ਨੇ ਸਕੀਮ ਨਾਲ। ਇਹ ਸਕੀਮ ਪਿੱਛੇ ਆਹ ਬੰਦੇ ਦਾ ਹੱਥ ਆ ਸਾਰਾ। ਇਹਨੇ ਸਾਰੇ ਬਿਉਂਤਬੰਦੀ ਨਾਲ ਸਾਰੇ ਆਰੇ ਭਤੀਜਿਆਂ ਨਾਲ ਤਾਂ ਭਾਈਆਂ ਨਾਲ ਵਧੀਆ ਸਿਸਟਮ ਕਰਨ 'ਚ ਇਹਨੇ ਬਹੁਤ ਮਦਦ ਕਰੀ ਹੈ। ਚਲੋ ਹਨਾ, ਜ਼ਿੰਦਗੀ 'ਚ ਵਾਧਾ ਘਾਟਾ ਵੀ ਹੋ ਜਾਂਦਾ ਬੰਦਿਆਂ ਤੋਂ, ਪਰ ਇਹਨਾਂ ਨੇ ਵਧੀਆ ਹੀ ਕਰਿਆ ਗਿਆ। ਥੋ ਛੋਟੇਪਣ ਤੋਂ ਉੱਠ ਕੇ ਵੱਡੇ ਬਣੇ ਨੇ ਇਹ। ਇਹਨਾਂ ਨੂੰ ਵਧਾਈਆਂ ਤੁਹਾਨੂੰ ਸਾਰੇ ਭਾਈਆਂ ਨੂੰ ਭਾਈ ਇਹ ਗੱਲ ਦੀਆਂ। ਹਾਂ ਹਾਂਜੀ, ਆਪਾਂ ਆਏ ਹੋਏ ਸੱਤ ਦੇ ਅੱਜ, ਤੁਹਾਨੂੰ ਦਿਖਾਉਣਾ ਸਾਰੀ ਵੀਡੀਓ ਦੇਖਣ ਵਾਲੀ ਹੈ। ਚਾਰੇ ਪੰਜੇ ਭਾਈਆਂ ਦਾ ਪਿਆਰ, ਕਿਸ ਤਰ੍ਹਾਂ ਬਿਉਂਤ ਨਾਲ ਬਣਾਈਆਂ ਨੇ ਕੋਠੀਆਂ ਤੇ ਕਿਸ ਤਰ੍ਹਾਂ ਕਿਵੇਂ ਸਿਸਟਮ ਨਾਲ ਇਹਨਾਂ ਨੇ ਸਾਰਿਆਂ ਨੇ ਬਣਾ ਲਏ ਘਰ। ਨਾਲੇ ਰੋਡ ਲੱਗਦਾ, ਨਾਲੇ ਨਿਆਈ ਲੱਗਦੀ ਆਪਦੀ, ਤੇ ਬਹੁਤ ਵਧੀਆ ਜਗ੍ਹਾ 'ਚ ਬਣਾਏ ਨੇ ਜੀ। ਦੇਖਣ ਵਾਲੀ ਗੱਲ ਹੈ। ਜਿਹਨੇ ਵੀ ਹੋਰ ਕਿਸੇ ਨੇ ਚਾਰ ਭਾਈਆਂ ਨੇ ਪਿੰਡ 'ਚ ਤੰਗ ਆ ਥਾਂ, ਆਪਦੇ ਖੇਤਾਂ 'ਚ ਨਿਆਈਆਂ 'ਚ ਜਾਣਾ, ਨੇੜੇ ਖੇਤ ਨੇ, ਕਿਲੋਮੀਟਰ ਅੱਧੇ ਕਿਲੋਮੀਟਰ ਤੇ ਚਾਰ ਘਰਾਂ ਨੇ ਜਾਣਾ ਇਕੱਠਿਆਂ ਨੇ, ਕੋਈ ਮਾੜੀ ਗੱਲ ਨਹੀਂ।
ਕਿਲੋਮੀਟਰ ਤੇ ਜਾਂ ਮਾੜਾ।
ਕਿਲੋਮੀਟਰ ਤੱਕ ਵੀ ਕੋਈ ਮਾੜੀ ਗੱਲ ਨਹੀਂ। ਇਹਨਾਂ ਨੂੰ ਆ ਕੇ ਦੇਖ ਕੇ ਪਤਾ ਲੱਗਦਾ। ਆਹ ਚਾਚਾ ਜੀ ਲੈ ਬੈਠੇ ਨੇ, ਇਹਨਾਂ ਨੇ ਕਹਾਣੀ ਰਚੀ ਆ ਸਾਰੀ ਜਿੰਨੀ ਕਹਿ ਰਹੀ ਆਪਾਂ ਰਚਾਉਣ ਵਾਲਾ ਪ੍ਰਮਾਤਮਾ, ਤੇ ਇਹ ਚਾਚੇ ਨੇ ਬਹੁਤ ਮਦਦ ਕਰੀ ਹੈ ਇਹ ਕੰਮ ਹੋਣ 'ਚ।
ਅੱਗੇ ਚੌੜਾ ਸਾਹਿਬ ਗੁਰਦੁਆਰਾ ਬਿਰਾਜਮਾਨ ਹੋਇਆ ਹੋਇਆ ਰਾਣਾ ਸਾਹਿਬ ਵਾਲਿਆਂ ਦਾ, ਉਹਦੀ ਕਿਰਪਾ ਮਹਾਰਾਜ ਬਾਬਾ ਕਰਮ ਸਿੰਘ ਦੀ ਦਿੱਤੀ ਜਿਹਨੇ ਚਰਨੀ ਲਾ ਲਏ।
ਹਾਂ ਹਾਂ ਹਾਂਜੀ ਹਾਂਜੀ
ਸਾਨੂੰ ਕਿਹੜਾ ਪਤਾ ਸੀ ਚਰਨੀ ਲੱਗਣ ਦਾ, ਨਾ ਅਸੀਂ ਜਾਣਦੇ ਤੇ ਨਾ ਦੇਖਿਆ ਸੀਗਾ।
ਹਾਂ ਨਾ ਵੱਡੀ ਗੱਲ ਚਾਚਾ ਤੁਸੀਂ ਇਕੱਠੇ ਹੋਏ ਸਾਰੇ, ਨਾਲੇ ਥਾਂ ਦਾ ਥਾਂ ਬਣ ਗਿਆ, ਨਾਲੇ ਉਨੀ ਉਹ ਜਗ੍ਹਾ ਉਦੋਂ ਦੁੱਗਣੀ ਤਿੱਗਣੀ ਪੈ ਗਈ।
ਥਾਂ ਦਾ ਥਾਂ ਤਾਂ ਇਹ ਹੈ ਨਾ ਤਰਸੇਮ ਜੀ, ਹਰ ਥਾਂ ਅਸੀਂ ਉੱਥੇ ਤਰਸ ਕੇ ਬਹਿ ਗਏ ਪੰਜਾਹ ਸਾਲ ਮੈਨੂੰ ਇਹਨੇ ਹੋ ਗਏ ਅੰਦਰ ਇਹਦਾ ਅਠੱਤੀ ਸਾਲ ਇੱਥੇ ਹੋ ਗਏ ਪਰ ਤਰਸਦਿਆਂ ਨੂੰ।
ਹਾਂ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਦੋ ਹਜ਼ਾਰ ਹਾਂ ਉੱਨੀ ਸੌ ਇੱਥੇ ਉਨਾਸੀ ਅਠਾਸੀ ਸਾਲ ਹੈ
ਠੀਕ ਹੈ ਜੀ। ਆਹ ਅਠਾਸੀ 'ਚ ਲਿੱਤੀ ਜਗ੍ਹਾ।
ਉਹ
ਠੀਕ ਹੈ ਉਹ ਠੀਕ ਹੈ, ਠੀਕ।
ਜਿੱਥੇ ਬੁੜੇਗਾ ਵੇਚਿਆ ਹੁਣ ਉਹ ਵਾਲਾ ਉੱਨੀ ਸੌ ਅਠਾਸੀ ਦੇ ਕਿੰਨੇ ਸਾਲ ਬਣ ਗਏ ਅੱਜ?
ਹਾਂ ਹਾਂ ਮੇਰੀ ਅਠੱਤੀ ਸਾਲ ਦੀ ਉਮਰ ਹੋ ਗਈ, ਉੱਨੀ ਹੋ ਗਏ ਸਾਲ।
ਅਠੱਤੀ ਸਾਲ ਹੋ ਗਏ ਨਾ। ਤੂੰ ਭਾਦੋ ਚ ਹੋਇਆ, ਅਸੀਂ ਖਾਲ ਘੜਦੇ ਉਦੋਂ।
ਹਾਂ ਹਾਂ ਤਿੰਨ ਭਾਦੋਂ ਜਨਮ ਹੋ ਗਿਆ।
ਹਾਂ, ਤਿੰਨ ਭਾਦੋ ਚ ਹੋਈਆਂ ਜੋ ਨੋਟ ਕਿਰਪਾ ਮਾਲਕ ਦੀ ਅਸੀਂ
ਹਾਂ ਇਹਨਾਂ ਦੀ ਚਾਚੇ ਦਾ ਦਿਮਾਗ ਬਹੁਤ ਤੇਜ਼ ਆ, ਇਕੱਲੇ ਇਕੱਲੇ ਸੰਨ ਵੀ ਆਹ ਸੰਨ ਚ ਆਏ ਹੋਇਆ ਤੀ, ਇੰਨੀ ਤਰੀਕ ਨੂੰ ਆਹ ਹੋਇਆ ਤੀ। ਪਿੰਡ ਦੀਆਂ ਬਹੁਤੀਆਂ ਗੱਲਾਂ ਇਹਦੇ ਯਾਦ ਨੇ, ਨਾਲੇ ਹਾਸੀ ਬਹੁਤ ਕਢਾਉਣਾ ਚਾਚਾ। ਕਿਤੇ ਇਕੱਲੇ ਦਾ ਬਲੌਗ ਬਣਾਉ ਮੈਂ, ਇਕੱਲੇ ਨੂੰ ਤੁਹਾਨੂੰ ਮਿਲਿਆਉਂਗਾ ਜਿੱਦੇ ਖੁੱਲ੍ਹਾ ਟਾਈਮ ਹੋਇਆ, ਜਮਾ ਦਸ ਮਿੰਟ ਇਹਨਾਂ ਇਕੱਲੇ ਨਾਲ ਗੱਲਾਂ ਕਰਾਉਂ। ਤੁਹਾਡਾ ਜੀ ਦੇਖੋ ਜੀ ਕਿੰਨਾ ਲੱਗੂ ਫਿਰ ਗੱਲਾਂ ਬਾਤਾਂ 'ਚ।
ਉੱਨੀ ਸੌ ਚੁਰਾਨਵੇਂ ਦੇ ਵਿੱਚ ਆਪਣਾ ਗੁਰਦੁਆਰਾ ਸਾਹਿਬ ਬਿਰਾਜਮਾਨ ਹੋਏ ਨੇ।
ਹਾਂਜੀ
ਉੱਨੀ ਸੌ ਚੁਰਾਨਵੇਂ ਦੇ ਵਿੱਚ ਵੀਹ ਵੀਹ ਮਾਰਚ
ਹਾਂਜੀ ਹਾਂਜੀ।
ਵੀਹ ਮਾਰਚ ਨੂੰ ਉੱਥੇ ਵਿਰਾਜਮਾਨ ਹੋਏ ਨੇ। ਬਹੁਤ ਕਿਰਪਾ ਮਾਲਕ ਦੀ ਹੋਈ। ਕੁਲਵਿੰਦਰ ਸਿੰਘ ਦਾ ਵਿਆਹ ਸੀ ਉੱਥੇ, ਨੱਥੂ ਕੇ ਦਾ ਉਸ ਦਿਨ।
ਠੀਕ ਹੈ। ਠੀਕ। ਉਹ ਹੁਣ ਜਵਾਕ ਵੀ ਕੈਨੇਡਾ ਅਮਰੀਕਾ ਉਹਦੇ ਵਗ ਗਏ।
ਜਵਾਕ ਕੈਨੇਡਾ ਪਾ ਕੇ ਸਾਦੇ ਤੇ ਦੋ ਕੁੜੀਆਂ ਦਾ ਵਿਆਹ ਸੀ ਤੇ ਮਸੀਨ ਵਾਲੀ ਪੰਮੋ ਦਾ ਵਿਆਹ
ਹਾਂ। ਠੀਕ ਹੈ।
ਉੱਨੀ ਸੌ।
ਮੈਨੂੰ ਸੁਰਤ ਆ ਮਾੜੀ ਮਾੜੀ ਪੰਮੋ ਦੇ ਵਿਆਹ ਦੀ।
ਤੇਰਾ ਜੋ ਲੈ ਚੁਰਾਨਵੇਂ ਦਾ ਕਿੰਨੇ ਸਾਲ ਹੋ ਗਏ।
ਹਾਂ।
ਬਹੁਤ ਕਿਰਪਾ ਹੋਈ ਮਾਲਕ ਦੀ। ਅੱਜ ਉਹ ਗੁਰਦੁਆਰਾ ਸਾਹਿਬ ਦੇ ਲੈ ਦੁਬਾਰੇ ਅੱਗੇ ਢਾਹ ਕੇ ਅੱਗੇ ਪਿੱਛੇ ਲਿਜਾਂਦੇ ਤੇ ਸਾਰੀ ਸੰਗਤ ਨੇ ਵਿਰਾਜਮਾਨ ਕੀਤਾ ਵੀ ਇਹ ਨਹੀਂ ਛੇੜਨਾ, ਅੱਗੇ ਹੋਰ ਪਾ ਲਓ, ਪਿੱਛੇ ਹੋਰ ਪਾ ਲਓ।
ਤੇ ਜੀ ਤੁਹਾਨੂੰ ਇਹਨਾਂ ਬਜ਼ੁਰਗਾਂ ਦੀਆਂ ਗੱਲਾਂ ਬਹੁਤ ਪੁਰਾਣੀਆਂ ਸੁਣਾਉਣਗੇ। ਤੁਹਾਨੂੰ ਸਪੈਸ਼ਲ ਅੱਧਾ ਘੰਟਾ ਟਾਈਮ ਕੱਢ ਕੇ ਇਹਨਾਂ ਨਾਲ ਕਿਤੇ ਗੱਲਬਾਤ ਕਰਾਵਾਂਗੇ। ਅੱਜ ਦਾ ਬਲੌਗ ਹੋਊਗਾ ਕੋਠੀ ਦਾ, ਤੇ ਤੁਸੀਂ ਦੇਖਿਓ ਵਧੀਆ ਗੱਲਾਂ ਬਾਤਾਂ ਜਿਹੜੀ ਇਹ ਰਚਨਾ ਲੱਗੀ ਹੋਈ ਅੱਜ ਉਰੇ ਲੋਕ ਇਕੱਠੇ ਹੋਏ ਨੇ ਘਰ ਪਾਉਣ ਨੂੰ, ਕੋਈ ਜਗ੍ਹਾ ਸੱਤ ਪਾਉਣ ਨੂੰ।
ਮਹਾਰਾਜ ਟਾਈਮ
ਇਹ ਚਾਚੇ ਦੀ ਕਿਰਪਾ ਬਦੌਲਤ ਆ ਸਾਰਾ ਕੁਛ, ਤੇ ਧੰਨਵਾਦ ਚਾਚੇ ਦਾ ਵੀ। ਤੇ ਅਸੀਂ ਆ ਵਿਚੋਲੇ ਮੁੰਡਿਆਂ ਜਿਨ੍ਹਾਂ ਨੇ ਕੋਠੀਆਂ ਪੈ ਰਹੀਆਂ ਨੇ। ਚਲੋ ਅੱਗੇ ਮਿਲਦੇ ਆ ਬਲੌਗ ਚ, ਆਜੋ ਫਿਰ।
ਅੱਗੇ ਵਾਸਤੇ ਪ੍ਰਮਾਤਮਾ ਕਿਰਪਾ ਕਰੇ ਵੀ ਮੇਰਾ ਵੀਰ ਕੋਈ ਪਿੰਡ 'ਚ ਭੀੜਾ ਖੁੱਲਾ ਲੜਨ ਆਂਢੀ ਗੁਆਂਢੀ ਨਾਲ ਕਿਰਪਾ ਨਾ ਕਰੇ, ਆਪਦਾ ਅੱਗੇ ਜਾਣ ਦੀ ਕਿਰਪਾ ਕਰ ਲੇ, ਪਰ ਉਹ ਉਹਦਾ ਖਹਿੜਾ ਛੱਡੇ।
ਉੱਥੇ ਥੋੜਾ ਪੈਸਾ ਬਹੁਤ ਪੱਟਿਆ ਜਾਂਦਾ ਨਾਲੇ।
ਪੈਸਾ ਵੀ ਵੱਟ ਭਾਵੇਂ ਘੱਟ ਵੱਟਿਆ ਵੀ ਕਲੇਸ਼ ਦੀ ਕਿਰਪਾ ਨਾ ਕਰੇ।
ਵਾਹ ਵਧੀਆ, ਠੀਕ ਹੈ ਗੱਲ।
ਕਲੇਸ਼ ਦੇ ਘਰ ਪੱਟੇ ਤਾਪ ਨਹੀਂ ਆਉਣੇ ਭਰਾਵਾ। ਭੁੱਖ ਤੇ ਚੰਗੀ ਕੱਟੀ ਚੰਗੀ, ਭੁੱਖ ਤੇ ਨਾ ਕੱਟ ਲੋ, ਪਰ ਕਲੇਸ਼ ਆਂਢੀ ਗੁਆਂਢੀ ਨਾਲ ਨਹੀਂ ਚੰਗਾ ਹੁੰਦਾ ਕਿਸੇ ਨਾਲ ਵੀ।
ਹਾਂ ਠੀਕ ਹੈ ਜੀ। ਚਾਚਾ ਤੁਸੀਂ ਤਾਂ ਬਾਹਲੀ ਮਿਹਨਤ ਨਾਲ ਅੱਗੇ ਆਏ ਹੋ, ਬਾਹਲੀ ਮਿਹਨਤ ਕਰੀ ਹੈ ਨਾ।
ਤੇਰੇ ਖਾ ਦੇਖ ਲੈ ਕਿੱਥੋਂ ਲੱਗੇ,
ਹਾਂ। ਹੁਣ ਤੇ ਉਹ ਉਧੜਿਆ ਪਿਆ ਖਾਲ ਉਹ।
ਸਤਾਰਾਂ ਕਿੱਲੇ ਆ ਉੱਥੋਂ ਲਾ ਕੇ ਕੱਚੇ ਫੁੱਟ।
ਹਾਂ। ਹਾਂ।
ਮੈਂ ਸਤਾਰਾਂ ਦਿਨ ਇਕੱਲੇ ਲਾਏ ਨੇ,
ਹੂੰ।
ਇੱਕ ਕਿੱਲਾ ਕਢਾਇਆ ਮੈਂ। ਇੱਕੋ ਤੋਂ ਭੈਣ ਦੀ ਰੌਂਡ ਆਪਣੀ ਦੀ ਤੈਨੂੰ ਪਤਾ ਹੀ ਹੈ।
ਹਾਂ।
ਤੇ ਹਾਰ ਕੇ ਅੱਕ ਕੇ ਉਹ ਜੇ ਤੈਨੂੰ ਪਤਾ ਨਹੀਂ ਜਗ੍ਹਾ ਤਾਂ ਉੱਥੇ ਬਣਨੀ ਸੀ, ਪਾਪੇ ਨੇ ਬਣਦੀ, ਉਹ ਲੜ ਪੈ ਕੇ ਤਾਂ ਦੇਖ ਰਹਿ ਗਿਆ।
ਹੂੰ।
ਫਿਰ ਪਾਪਾ ਤਾਂ ਬਾਹਲੀ ਪਤਾ ਵਿਚਾਰਾ ਜਾਂਦਾ ਰਿਹਾ ਰੌਲੇ ਰੱਟੇ 'ਚ।
ਹਾਂ। ਹੂੰ। ਚਲੋ ਜੀ, ਮਿਲਦੇ ਆ ਅੱਗੇ ਤੁਹਾਨੂੰ।